ਤੇ ਆਪਾਂ ਵੀ ਪਹੁੰਚ ਗਏ। ਪਹਿਲਾਂ ਵੀ ਆਪਾਂ ਲਾਈਵ ਕਰਿਆ ਸੀਗਾ ਤੇ ਉਹਦੇ ਵਿੱਚ ਬਾਈ ਜੀ ਮੀਂਹ ਪੈ ਰਿਹਾ ਸੀਗਾ, ਤੇ ਹੁਣ ਬਾਈ ਜੀ ਦੇਖ ਸਕਦੇ ਹੋ ਕਿ ਮੌਸਮ ਪੂਰਾ ਸਾਫ਼ ਹੋ ਚੁੱਕਿਆ ਹੈਗਾ ਤੇ ਠੰਡ ਵੀ ਬਹੁਤ ਜ਼ਿਆਦਾ ਹੈ। ਜਿਵੇਂ ਆਪਾਂ ਕਹਦੇ ਬਾਈ, ਜਿਹੜਾ ਵੀ ਵੀਰ, ਜਿਹੜੀ ਵੀ ਸੰਗਤ ਇੱਥੇ ਮੱਥਾ ਟੇਕਣ ਆਉਂਦੀ ਹੈਗੀ ਤਾਂ ਆਪਣਾ ਕੋਟ ਜ਼ਰੂਰ ਲੈ ਕੇ ਆਓ, ਕੋਟ ਤੇ ਰੇਨ ਕੋਟ, ਕਿਉਂਕਿ ਬਾਈ ਜੀ ਰਾਤ 'ਚ ਕਿਣਮਿਣ ਜਾਂ ਕਣੀ ਆਪਾਂ ਜ਼ਿਆਦਾ ਮੀਂਹ ਪੈਣ ਲੱਗ ਜਾਂਦਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਠੰਡ ਬਹੁਤ ਜ਼ਿਆਦਾ ਹੈਗੀ, ਸਾਰਿਆਂ ਨੇ ਤਕਰੀਬਨ ਕੋਟ ਪਾਏ ਹੋਏ ਨੇ। ਤੇ ਸ਼ੇਅਰ ਕਰ ਦਿਓ ਲਾਈਵ ਨੂੰ ਦੱਬ ਕੇ। ਲੈ ਵੀ ਕਰੋ ਦਰਸ਼ਨ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦਾ, ਕਰੋ ਦਰਸ਼ਨ ਜੀ। ਨਾਲ ਦੀ ਨਾਲ ਕਮੈਂਟ ਕਰੀ ਚੱਲੋ, ਸ਼ੇਅਰ ਕਰੀ ਚੱਲੋ, ਲਾਈਕ ਕਰੀ ਚੱਲੋ। ਤੇ ਸਤਿ ਸ੍ਰੀ ਅਕਾਲ।
ਹਾਫ ਆਊਗੀ, ਫੁੱਲ ਨਹੀਂ ਆਊਗੀ।
ਕਰੋ ਕਮੈਂਟ ਬਾਈ ਜੀ। ਤੇ ਬਾਬਾ ਜੀ ਨੇ ਉੱਧਰ, ਬਾਬਾ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਆਂਗੇ ਤੇ ਪੁੱਛਦੇ ਹਾਂ ਬਾਬਾ ਜੀ ਕਿੱਥੇ ਤੋਂ ਆਏ ਨੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਿੱਥੋਂ ਆਏ ਜੀ?
ਬਟਾਲਾ ਸ਼ਹਿਰ।
ਬਟਾਲਾ ਸ਼ਹਿਰ ਤੋਂ।
ਜੀ, ਬਾਬੇ ਨਾਨਕ ਦੇ ਸਹੁਰਿਆਂ ਦੇ ਪਿੰਡੋਂ।
ਠੀਕ ਹੈ ਜੀ, ਲੈ ਵੀ ਬਾਬਾ ਨਾਨਕ ਦੇ ਸਹੁਰਿਆਂ ਦੇ ਪਿੰਡੋਂ ਆਏ ਨੇ ਬਾਬਾ ਜੀ। ਤੇ ਕਿੰਨੀ ਉਮਰ ਆ ਬਾਬਾ ਜੀ?
70 ਸਾਲ।
ਲੈ ਵੀ 70 ਸਾਲ ਵਾਲੇ ਬਾਬਾ ਜੀ। ਤੇ ਕਿ ਪਹਿਲੀ ਵਾਰੀ ਆਏ ਬਾਬਾ ਜੀ?
ਨਹੀਂ, ਇਹ ਗੱਲ ਤਾਂ ਨਹੀਂ ਪਤਾ ਕਿੰਨੀ ਵਾਰ ਆਏ।
ਕਿੰਨੇ ਕੁ ਵਾਰੀ ਆਏ ਜੀ?
ਇਹ ਨਹੀਂ ਪਤਾ।
ਠੀਕ ਹੈ ਜੀ, ਲੈ ਬਾਬਾ ਜੀ ਨੂੰ ਪਤਾ ਨਹੀਂ ਹੈਗਾ, ਘੱਟੋ ਘੱਟ ਤਕਰੀਬਨ ਬਾਬਾ ਜੀ ਕਹਿੰਦੇ ਹਰ ਸਾਲ ਇੱਥੇ ਆਉਂਦੇ ਰਹਿੰਦੇ ਨੇਗੇ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਈ ਸ਼ੇਅਰ ਕਰ ਦਿਓ, ਨਾਲ ਦੀ ਨਾਲ ਕਮੈਂਟ ਕਰੀ ਚੱਲੋ। ਤੇ ਦੇਖਦੇ ਹਾਂ ਵੀਰ ਕਿੱਥੋਂ ਕਿੱਥੋਂ ਜੁੜੇ ਨੇਗੇ। ਤੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਤੁਹਾਨੂੰ।
ਇਹ ਚੱਲ ਲਾਈਵ ਚੱਲ ਰਿਹਾ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਅਸੀਂ ਇਕੱਠੇ ਆਏ ਸੀ, ਬਾਈ ਸਾਡੇ ਨਾਲ ਸਾਡਾ ਗੁਰਪ੍ਰੀਤ ਵੀ ਹੈਗਾ।
ਹਾਂਜੀ।
ਤੇ ਯਾਰ ਵੱਖਰਾ ਹੀ ਸਵਾਦ ਹੈ।
ਬਹੁਤ, ਬਹੁਤ, ਬਹੁਤ ਜ਼ਿਆਦਾ।
ਜਿਵੇਂ ਲੋਕ ਅਫਵਾਹਾਂ ਉਡਾਉਂਦੇ ਨੇ ਕਿ ਬਹੁਤ ਰਸਤਾ ਵੀ ਖਤਰਨਾਕ, ਯਾਰ ਪਤਾ ਹੀ ਨਹੀਂ ਲੱਗਦਾ।
ਹਾਂ। ਜਿਵੇਂ ਇੱਕ ਗੱਲ ਹੋਰ ਹਰਦੇਵ, ਪਿਛਲੇ ਆਪਾਂ ਵੀਡੀਓ 'ਚ ਵੀ ਦੇਖਿਆ ਗਿਆ ਨਾ, ਕਹਿੰਦੇ ਨੇ ਬਹੁਤ ਜ਼ਿਆਦਾ ਇਕੱਠ ਹੈਗਾ ਨਾ, ਇੰਨਾ ਜ਼ਿਆਦਾ ਵੀ ਨਹੀਂ ਹੈਗਾ ਨਾ।
ਯਾਰ ਇਕੱਠ ਉਹਦੀ ਹੋਊਗਾ ਜਿਹਨੂੰ ਪਿਆਰ ਹੋਊਗਾ ਗੁਰੂ ਨਾਲ, ਉਹੀ ਪਹੁੰਚੂਗਾ।
ਤਕਰੀਬਨ ਆਪਾਂ ਕਹਿੰਦੇ ਆ ਬਾਈ ਜੀ, ਇਹ ਚੀਜ਼ਾਂ ਤੋਂ ਨਾ ਡਰੋ ਵੀ ਜਿਹਨੇ ਬਾਈ ਜੀ ਦਰਸ਼ਨ ਕਰਨੇ ਹੈਗੇ, ਸਿੱਧੇ ਰਸਤੇ ਆਓ, ਕੋਈ ਦਿੱਕਤ ਨਹੀਂ ਹੈਗਾ।
ਰਸਤਾ ਹੀ ਬੜਾ ਸਾਫ਼ ਹੈ ਯਾਰ।
ਰਸਤਾ ਵੀ ਸਾਫ਼ ਆ, ਬਾਕੀ ਨਾ ਮਹਾਰਾਜ ਦੀ ਕਿਰਪਾ ਹੈਗੀ।
ਬਾਕੀ ਕੁੱਲ ਫੈਸਿਲਿਟੀ ਹੈ। ਹਾਂ। ਨਹੀਂ ਚੱਲਿਆ ਜਾਂਦਾ, ਘੋੜਿਆਂ ਦਾ ਜੁਗਾੜ ਹੈ।
ਹਾਂ, ਜੇ ਤੂੰ ਘੋੜਿਆਂ ਤੇ ਵੀ ਨਹੀਂ ਚੜ੍ਹਨਾ ਹੈਗਾ, ਫਿਰ ਹੈਲੀਕਾਪਟਰ ਹੈਗਾ ਗਾ।
ਹੈਲੀਕਾਪਟਰ ਦਾ ਜੁਗਾੜ ਵੀ ਠੀਕ ਹੈ।
ਠੀਕ ਆ ਬਾਈ ਜੀ। ਤੇ ਬਾਕੀ ਆਪਾਂ ਵੀ ਦਰਸ਼ਨ ਕਰ ਲਏ।
ਦਰਸ਼ਨ ਮੇਲੇ ਕਰਕੇ ਯਾਰ ਪਾਣੀ ਠੰਡਾ ਜ਼ਰੂਰ ਹੈ।
ਇਸ ਨਾਲ ਹਰਦੇਵ, ਮੰਨ ਕੇ ਲਓ।
ਜ਼ਰੂਰ ਹੈ। ਬਹੁਤ ਜ਼ਿਆਦਾ ਠੰਡਾ ਹੈ, ਪਰ ਜਦੋਂ ਤੁਸੀਂ ਇਸ਼ਨਾਨ ਕਰੋਗੇ ਨਾ, ਬਸ ਸਕੂਨ ਮਿਲੂਗਾ ਯਾਰ, ਆਤਮਾ ਨੂੰ ਸਕੂਨ ਮਿਲੂਗਾ।
ਠੀਕ ਹੈ। ਜਿਵੇਂ ਆਪਾਂ ਕਹਿ ਦਿੰਦੇ ਨਾ, ਆਪਾਂ ਆਮ ਆਪਾਂ ਘਰੇ ਨਹਾਉਂਦੇ ਹੁੰਦੇ ਹੈਗੇ ਨਾ, ਉਹਦੇ ਨਾਲ ਠੰਡ ਚੜ੍ਹ ਜਾਂਦੀ ਹੁੰਦੀ ਹੈਗੀ ਨਾ, ਇਹਦੇ ਬਾਅਦ ਚ ਐਂ ਹੁੰਦਾ ਵੀ ਸੇਕ ਲਈਏ ਨਾ। ਉਰੇ ਏਦਾਂ ਸਕੂਨ ਮਿਲਦਾ ਵੀ ਹਾਂ, ਵੀ ਅੰਦਰੋਂ ਸਾਰੀ ਠੰਡ ਨਿਕਲ ਗਈ।
ਹਾਂ।
ਨਿਕਲ ਗਈ ਬਾਹਰ।
ਗਰਮੈਸ਼ ਹੋ ਜਾਂਦੀ ਹੈ ਨਾ ਸਰੀਰ 'ਚ।
ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੌਸਮ ਕਿੰਨੇ ਕੁ ਚਿਰਾਂ ਬਾਅਦ ਚੇਂਜ ਹੋ ਜਾਂਦਾ ਬਾਈ ਜੀ?
ਮੌਸਮ ਮਿੰਟ ਮਿੰਟ ਬਾਅਦ, ਪੈਰ ਪੈਰ ਤੇ ਬਦਲਦਾ ਹੈ। ਮੌਸਮ ਦਾ ਕੋਈ ਪਤਾ ਨਹੀਂ, ਹੁਣ ਧੁੱਪ ਨਿਕਲੀ ਹੈ ਤੇ ਹੁਣ ਬਾਰਿਸ਼ ਹੋਣ ਲੱਗ ਜੇ, ਕਿਉਂਕਿ ਸਵੇਰ ਦੇ ਜਦੋਂ ਦਾ ਮੈਂ ਆਇਆ, ਚਾਰ ਪੰਜ ਵਾਰੀ ਮੌਸਮ ਚੇਂਜ ਹੋ ਚੁੱਕਿਆ ਹੈਗਾ।
ਇਹ ਵੀ ਗੱਲ ਹੈਗੀ ਆ ਨਾ। ਹਾਂ, ਇਹ ਵੀ ਗੱਲ ਹੈਗੀ ਆ ਨਾ, ਚਾਰ ਪੰਜ ਵਾਰ।
ਤੇ ਬਾਕੀ ਜਿਹੜੀ ਸੰਗਤ ਜੁੜੀ ਹੋਈ ਆਪਣੇ ਲਾਈਵ ਦੇ ਵਿੱਚ ਜੁੜੀ ਹੋਈ ਹੈ, ਉਹਨਾਂ ਨੂੰ ਦੱਸਣਾ ਚਾਹਾਂਗੇ ਕਿ ਉਹਦੇ ਤਿੰਨ ਅਰਦਾਸਾਂ ਹੁੰਦੀਆਂ ਨੇ, ਇੱਕ 8:30 ਵਜੇ, ਉਸ ਤੋਂ ਬਾਅਦ 9:30 ਵਜੇ ਤੇ ਫਿਰ 12:30 ਵਜੇ ਲਾਸਟ ਅਰਦਾਸ ਹੁੰਦੀ ਹੈ।
ਇੱਕ 9:30 ਵਜੇ। ਠੀਕ ਹੈ, ਇਹ ਤੋਂ ਬਾਅਦ ਚ ਵੀ ਆਉਣ ਨਹੀਂ ਦਿੰਦੇ ਹੈਗੇ ਇੱਥੇ ਨਾ।
ਹਾਂ, ਉਸ ਤੋਂ ਬਾਅਦ ਕਹਿੰਦੇ ਨੇ ਕਿ ਇੱਥੋਂ ਜਾਓ, ਕਿਉਂਕਿ ਉਹ ਦਿੱਕਤ ਆਉਣ ਲੱਗ ਜਾਂਦੀ ਹੈ ਫਿਰ ਸੰਗਤ ਨੂੰ ਰਹਿਣ ਦੀ।
ਹਾਂ, ਇਹ ਕਿਉਂਕਿ ਜ਼ਿਆਦਾਤਰ ਮੌਸਮ ਖਰਾਬ ਦਾ ਕਹਿ ਲਈਏ ਆਪਾਂ ਨਾ, ਮੌਸਮ ਖਰਾਬ ਹੋ ਜਾਂਦਾ ਤਾਂ ਕਰਕੇ ਥੋੜਾ ਜਿਹਾ ਦਿੱਕਤ ਆਉਣ ਲੱਗ ਜਾਂਦੀ ਤੇ ਜਿਹੜੇ ਹੁਣ ਆਏ ਨੇਗੇ ਸਵੇਰੇ 8:30, 8 ਵਜੇ ਵਾਲੀ ਅਰਦਾਸ ਚ, ਉਹਨਾਂ ਨੂੰ ਤਾਂ ਗੋਬਿੰਦ ਧਾਮ ਤੇ ਮੰਨ ਕੇ ਚੱਲੋ ਖਤਰਨਾਕ ਹੈਗਾ ਵੀ ਜਿਵੇਂ ਕਹਿ ਲੈਣਗੇ ਵੀ ਜੇ।
ਮੌਸਮ ਖਰਾਬ ਹੈਗਾ। ਹਾਂ।
ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਨਾਲ ਕਮੈਂਟ ਕਰ ਦਿਓ ਵਾਹਿਗੁਰੂ ਜੀ ਦਾ। ਤੇ ਦੇਖਦੇ ਹਾਂ ਵੀਰਾਂ ਨੇ ਕਿੰਨਾ ਕਿੰਨਾ ਵੀਰਾਂ ਨੇ ਅੱਜ ਦਰਸ਼ਨ ਕਰ ਲਏ ਤੇ ਘਰ ਬੈਠੇ ਬਾਈ ਜੀ ਦਰਸ਼ਨ ਕਰ ਲਏ। ਦੇਖੋ ਬਾਈ ਜੀ, ਤੁਹਾਨੂੰ ਆਖੀ ਨਾ 2 ਮਿੰਟਾਂ ਬਾਅਦੋਂ ਬਾਈ ਜੀ ਆਪਾਂ ਮੌਸਮ ਚੇਂਜ ਹੋ ਜਾਂਦਾ। ਹੁਣ ਦੇਖ ਲਓ ਬਾਈ ਜੀ, ਧੁੰਦ ਪੈਣ ਲੱਗ ਗਈ। ਲਓ ਬਾਈ ਜੀ, ਚੈੱਕ ਕਰੋ, ਤੇ ਪਹਿਲਾਂ ਤੁਸੀਂ ਦੇਖਿਆ ਸੀਗਾ। ਲਓ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖ ਲਈਏ ਪਿੱਛੇ ਸਮਾਨ।